ਬੱਚੇ ਦੇ ਮੂੰਹ ਵਿੱਚ ਬ੍ਰਹਿਮੰਡ ਕਿੱਥੋਂ ਆ ਗਿਆ? ਕ੍ਰਿਸ਼ਨ ਜੀ ਮਿੱਟੀ ਖਾ ਰਹੇ ਸੀ, ਛੋਟੇ ਜਿਹੇ ਸਨ। ਯਸ਼ੋਦਾ ਨੂੰ ਬ੍ਰਹਿਮੰਡ ਦਿਖ ਰਿਹਾ ਸੀ? ਨਹੀਂ, ਇਹ ਗੱਲ ਨਹੀਂ ਕਿ ਕਿਸੇ ਬੱਚੇ ਦੇ ਮੂੰਹ ਵਿੱਚ ਬ੍ਰਹਿਮੰਡ ਦਿਖਾਈ ਦੇ ਜਾਵੇ। ਗੱਲ ਕੁਝ ਹੋਰ ਹੀ ਹੈ। ਕ੍ਰਿਸ਼ਨ ਜੀ ਦੇ ਮੂੰਹ ਵਿੱਚ ਤਾਂ ਕੁਝ ਵੀ ਨਹੀਂ ਸੀ, ਸਾਰਾ ਕੁਝ ਤਾਂ ਯਸ਼ੋਦਾ ਦੀਆਂ ਅੱਖਾਂ ਵਿੱਚ ਸੀ। ਕ੍ਰਿਸ਼ਨ ਜੀ ਦਾ ਪਹਿਲਾ ਸੁਭਾਗ ਇਹ ਸੀ ਕਿ ਉਹਨਾਂ ਨੂੰ ਦੇਵਕੀ ਅਤੇ ਵਾਸੁਦੇਵ ਮਿਲੇ, ਦੂਜਾ ਇਹ ਕਿ ਉਹਨਾਂ ਨੂੰ ਯਸ਼ੋਦਾ ਮਿਲੀ, ਜਿਸ ਨੇ ਇੱਕ ਛੋਟੇ ਜਿਹੇ ਬੱਚੇ ਵਿੱਚ ਪੂਰੀ ਹੋਂਦ ਵੇਖ ਲਈ। ਇਹ ਸਭ ਕੁਝ ਵੇਖਣ ਵਾਲੇ ਦੀ ਨਜ਼ਰ 'ਚ ਹੁੰਦਾ ਹੈ ਕਿ ਉਹ ਇੱਕ ਬੱਚੇ 'ਚ ਹੀ ਸਾਰਾ ਬ੍ਰਹਿਮੰਡ ਵੇਖ ਲਵੇ। ਜੇ ਇੱਥੇ ਕੋਈ ਸੱਚ ਹੈ ਤਾਂ ਉਹ ਯਸ਼ੋਦਾ ਦਾ ਸੱਚ ਹੈ। ਇਹ ਬਹੁਤ ਅਦਭੁਤ ਔਰਤ ਹੈ। ਕਿਹੜੀ ਔਰਤ ਹੁੰਦੀ ਹੈ ਜੋ ਕਿਸੇ ਹੋਰ ਦੇ ਬੱਚੇ ਨੂੰ ਆਪਣਾ ਸਮਝ ਕੇ ਇੰਜ ਪਾਲ ਲੈਂਦੀ ਹੈ? ਯਸ਼ੋਦਾ ਦਾ ਜੋ ਰਿਸ਼ਤਾ ਕ੍ਰਿਸ਼ਨ ਜੀ ਨਾਲ ਹੈ, ਉਹ ਪੂਰੀ ਤਰ੍ਹਾਂ ਪ੍ਰੇਮ ਦਾ ਰਿਸ਼ਤਾ ਹੈ, ਮਮਤਾ ਦਾ ਨਹੀਂ। ਤੇ ਕ੍ਰਿਸ਼ਨ ਜੀ ਦੀ ਵੱਡੀ ਖੁਸ਼ਕਿਸਮਤੀ ਹੈ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਜੋ ਪਹਿਲੀਆਂ ਦੋ ਔਰਤਾਂ ਆਈਆਂ, ਦੋਵੇਂ ਮਾਵਾਂ, ਉਹ ਬਹੁਤ ਸ਼ਾਨਦਾਰ ਸਨ। ਯਸ਼ੋਦਾ ਕਿਸੇ ਮਜਬੂਰੀ ਕਰਕੇ ਕ੍ਰਿਸ਼ਨ ਜੀ ਨੂੰ ਨਹੀਂ ਪਾਲ ਰਹੀ ਸੀ। ਅਜਿਹਾ ਨਹੀਂ ਸੀ ਕਿ ਉਸ ਕੋਲ ਆਪਣੇ ਬੱਚਿਆਂ ਦੀ ਘਾਟ ਸੀ ਤਾਂ ਕ੍ਰਿਸ਼ਨ ਜੀ ਨੂੰ ਅਡਾਪਟ ਕਰ ਲਿਆ ਹੋਵੇ। ਪਰ ਯਸ਼ੋਦਾ ਨੂੰ ਆਪਣੇ ਬੱਚਿਆਂ ਦੀ ਕੋਈ ਘਾਟ ਨਹੀਂ ਸੀ। ਇਹ ਤਾਂ ਯਸ਼ੋਦਾ ਦੇ ਪ੍ਰੇਮ ਦਾ ਵਿਸਥਾਰ ਸੀ ਜੋ ਕ੍ਰਿਸ਼ਨ ਜੀ ਤੱਕ ਵੀ ਪਹੁੰਚ ਗਿਆ। ਇਹ ਯਸ਼ੋਦਾ ਦੀਆਂ ਅੱਖਾਂ ਹਨ ਜੋ ਉਹਨਾਂ ਦੇ ਮੂੰਹ ਵਿੱਚ ਬ੍ਰਹਿਮੰਡ ਵੇਖ ਸਕੀਆਂ। ਤੁਸੀਂ ਛੋਟੇ ਤੋਂ ਛੋਟੇ ਅਨੁਮਾਨ ਵਿੱਚ ਵੀ ਹੋਂਦ ਉਸ ਸਮੇਂ ਹੀ ਵੇਖ ਸਕਦੇ ਹੋ ਜਦੋਂ ਤੁਹਾਡਾ ਹੰਕਾਰ ਬਹੁਤ ਘੱਟ ਹੁੰਦਾ ਹੈ। ਮੇਰੇਪਨ ਦੀ ਭਾਵਨਾ ਘੱਟ ਹੁੰਦੀ ਹੈ।